ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਵਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਅੱਜ ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਬੱਦਲਵਾਈ ਹੋਈ ਵੀ ਹੈ, ਧੁੰਦ ਪਈ ਹੈ ਜੀ ਸਾਰੇ ਕਿਤੇ ਪਹਾੜਾਂ ਤੇ, ਤੇ ਮੀਂਹ ਦਾ ਮੌਸਮ ਵੀ ਬਣਿਆ ਪਿਆ ਜੀ। ਬੱਦਲਵਾਈ ਹੋਈ ਪਈ ਹੈ ਜੀ ਅੱਜ ਫੇਰ ਸਾਰੇ ਕਿਤੇ। ਤੇ ਉਹ ਦੇਖੋ ਜੀ, ਨੀਚੇ ਸਾਡੀ ਗਾਂ ਚੁਗਦੀ ਹੈ ਜੀ। ਤੇ ਉਹ ਦੇਖੋ ਵਿੱਚ ਚਿੱਟੀਆਂ ਚਿੱਟੀਆਂ ਬੱਕਰੀਆਂ ਖੜੀਆਂ ਹੈ ਜੀ, ਲੱਗੀਆਂ ਜੀ ਬੱਕਰੀਆਂ ਚੁਗਣ। ਤੇ ਦੇਖੋ ਜੀ, ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ। ਤੇ ਸਾਡੇ ਸਬਸਕ੍ਰਾਈਬਰ ਪੁੱਛਦੇ ਸੀਗੇ ਵੀ ਸਾਡੇ ਆਸ ਪੜੋਸ 'ਚ ਕੋਈ ਘਰ ਹੈਗਾ ਤਾਂ ਸਾਨੂੰ ਦਿਖਾਇਓ ਜੀ। ਸਾਡੇ ਘਰ ਦੂਰ ਦੂਰ ਹੈ ਜੀ। ਦੇਖੋ ਜੀ, ਜਿਵੇਂ ਸਾਡਾ ਘਰ ਉਹ ਸਾਹਮਣੇ ਹੈ ਨਾ, ਤੇ ਸਾਡੇ ਘਰ ਤੋਂ ਯਾਨੀ ਕਿ ਹੈਗਾ ਇਹ 3 ਕੁ ਕਿਲੋਮੀਟਰ ਜਾ ਕੇ ਘਰ ਹੈ ਜੀ। ਦੂਰ ਦੂਰ ਹੈ ਜੀ ਘਰ, ਇੱਧਰ ਟਾਵੇਂ ਟਾਵੇਂ ਘਰ ਹੁੰਦੇ ਜੀ। ਆਹ ਦੇਖੋ ਜੀ, ਸਾਹਮਣੇ ਨਾਸ਼ਪਤੀਆਂ ਦਾ ਬੂਟਾ ਲੱਗਿਆ ਵਾ ਜੀ। ਇਹਦੇ ਤੇ ਹੁੰਦੀਆਂ ਨਾਸ਼ਪਤੀਆਂ, ਹੁਣ ਤਾਂ ਹੈ ਨਹੀਂ, ਹੁਣ ਤਾਂ ਖਤਮ ਹੋ ਗਿਆ ਜੀ। ਤੇ ਆਜੋ ਤੁਹਾਨੂੰ ਦਿਖਾਈਏ ਮੰਮੀ ਜੀ ਕੀ ਕਰਦੇ ਆ ਜੀ। ਆ ਮਿਲੋ ਜੀ ਹਰਸਿਮਰਨ ਨਾਲ, ਆ ਮਿਲੋ ਜੀ ਹਰਸਿਮਰਨ ਨਾਲ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਚਾਓ ਨਾਨੀ ਤਾਰਾ ਕਰਦੇ ਲੱਗੇ।
ਨਾਨੀ ਨਾਲ ਕੰਮ ਕਰਾਉਣ ਲੱਗੇ?
ਹਾਂ।
ਤੇ ਆ ਮਿਲੋ ਜੀ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਜੀ ਅਸੀਂ ਕਾਲੇ ਭੰਬੋਲੇ ਦੀ ਭੁਰਜੀ ਬਣਾਉਣ। ਆਹ ਬੂਟਾ ਜੀ ਸਾਡਾ ਕਾਲੇ ਭੰਬੋਲੇ ਦਾ। ਦੋ ਵਾਰੀ ਇਹਦੇ ਤੋਂ ਭੁਰਜੀ ਬਣਾ ਚੁੱਕੇ ਅਸੀਂ, ਅੱਜ ਤੀਜੀ ਵਾਰ ਲੱਗੇ ਤੋੜਨ ਜੀ। ਬਹੁਤ ਬੜਾ ਬੂਟਾ ਹੈ ਜੀ।
ਨਾਨੀ ਕੋਲ।
ਕਾਲੇ ਭੰਬੋਲੇ ਦਾ ਜੀ, ਜਿਹਦੀ ਭੁਰਜੀ ਬਣਦੀ ਜੀ।
ਹਾਂਜੀ।
ਨਾਨੀ ਕੋਲ ਜਾਣਾ।
ਆਹ ਦੇਖੋ ਜੀ, ਦੋ ਵਾਰੀ ਤੋੜ ਕੇ ਅਸੀਂ ਇਹਦੀ ਭੁਰਜੀ ਬਣਾ ਲਈ ਜੀ। ਜਿਸ ਤਰ੍ਹਾਂ ਤੁਸੀਂ ਮੇਥਿਆਂ ਦੀ ਭੁਰਜੀ ਬਣਾਉਂਦੇ ਆ ਜੀ, ਮੇਥੇ ਤਾਂ ਹਲੇ ਸਿਆਲ 'ਚ ਹੋਣੇ ਜੀ, ਬਰਸਾਤ 'ਚ ਹੁੰਦਾ ਇਹ ਬੂਟਾ। ਬਰਸਾਤ ਤੋਂ ਬਾਅਦ ਫਿਰ ਖਰਾਬ ਹੋ ਜਾਂਦੇ ਇਹ। ਅਸੀਂ ਇਹਦੀ ਪੱਤਿਆਂ ਦੀ ਭੁਰਜੀ ਤੋੜ ਕੇ ਆਲੂ ਪਾ ਕੇ ਫੇਰ ਤੁਹਾਨੂੰ ਅੱਜ ਦਿਖਾਉਂਗੇ ਜੀ ਬਣਾਉਂਦੇ।
ਹਾਂਜੀ, ਇਹਨੂੰ ਚੀਰ ਕੇ ਵਿੱਚ ਆਲੂ ਪਾ ਕੇ ਬਹੁਤ ਟੇਸਟੀ ਭੁਰਜੀ ਬਣਦੀ ਜੀ ਇਹਦੀ।
ਪਹਿਲਾਂ ਇਹਨੂੰ।
ਜਿਵੇਂ ਮੇਥਿਆਂ ਦੀ ਭੁਰਜੀ ਬਣਦੀ ਜੀ, ਉਸ ਤਰ੍ਹਾਂ ਹੀ ਬਣਦੀ ਹੈ ਇਹਦੀ ਭੁਰਜੀ।
ਟੇਸਟੀ ਬਣਦੀ ਮੇਥਿਆਂ ਤੇ। ਫਿਰ ਸ਼ਿਮੂ ਗਿਰ ਜੂਗਾ, ਥੱਲੇ ਗਿਰ ਜੂਗਾ ਸ਼ਿਮੂ ਤੂੰ।
ਹੈਂ?
ਪਿੱਛੇ ਹੋ ਜਾ।
ਇੱਧਰ ਸਾਡੀ ਸਿੰਮੂ ਨਹੀਂ ਟਿਕਦੀ ਹੈਗੀ, ਕਹਿੰਦੀ ਮੈਂ ਵੀ ਨਾਨੀ ਕੋਲ ਜਾਣਾ। ਗਿਰ ਜਾਣਾ, ਸੱਟ ਵੱਜੂਗੀ।
ਉਰੇ ਕਿੱਦਾਂ ਨਹੀਂ, ਉਰੇ ਬੈਠੀ ਵੀ ਆ ਉਹ।
ਜਿੱਦਾਂ ਨਹੀਂ, ਜੇ ਸੱਟ ਵੱਜੂਗੀ ਫੇਰ ਤਾਂ ਰਾਟ ਪਾਣਾ।
ਹੈਂ? ਉਰੇ ਬੈਠੀ ਵੀ ਆ।
ਹਾਂ, ਆਈ ਹੋ ਜਾਣੀ।
ਦੇਖੋ ਜੀ, ਐਵੇਂ ਇਹਦੇ ਪੱਤੇ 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 ਤੋੜਨੇ ਪੈਂਦੇ ਜੀ।
ਦੋ ਵਾਰੀ ਬਣਾ ਚੁੱਕੇ ਅਸੀਂ ਇਹਦੀ ਬੂਟੇ ਪਰ ਤੇ ਤੋੜ ਕੇ ਭੁਰਜੀ।
ਹਾਂਜੀ, ਤਾਂ ਇਸ ਵਾਰ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੇ ਵੀ ਕਿਵੇਂ ਕਿਵੇਂ ਬਣਾਦੇ ਆ ਜੀ ਵੀਡੀਓ।
ਜਦ ਕਾਕੂ ਆਇਆ ਵਾ ਤਾਂ ਕਾਕੂ ਨੇ ਤੜਵਾਈ, ਕਹਿੰਦਾ ਕਾਲੇ ਭੰਬੋਲੇ ਦੀ ਭੁਰਜੀ ਬਣਾ ਮੰਮੀ, ਜਦ ਬਣਾਈ। ਅੱਜ ਫੇਰ ਇੱਕ ਵਾਰੀ ਪਹਿਲੇ, ਤੀਜੀ ਵਾਰ ਲੱਗੀ ਅੱਜ ਮੈਂ ਬਣਾਉਣ ਇਹਦੀ।
ਪਿਛਲੀ ਵਾਰ ਬਣਾਈ ਸੀਗੀ, ਬਹੁਤ ਵਧੀਆ ਬਣੀ ਸੀ, ਸਵਾਦ ਬਣੀ ਸੀ।
ਸਵਾਦ ਬਣ ਗਈ।
ਮੈਂ ਅੱਗੇ ਕੱਢਣਾ ਰੱਖ।
ਤੇ ਦੇਖੋ ਜੀ, ਅੱਜ ਬੱਦਲਵਾਈ ਹੋਈ ਪਈ ਹੈ, ਪਹਾੜਾਂ ਤੇ ਧੁੰਦ ਹੀ ਧੁੰਦ ਪਈ ਪਈ ਹੈ ਜੀ, ਤੇ ਮੀਂਹ ਦਾ ਪੂਰਾ ਮੌਸਮ ਬਣਿਆ ਪਿਆ ਹੈ।
ਸਾਡੇ ਮੀਂਹ ਪੈਂਦਾ ਜੀ, ਔਰ ਪੰਜਾਬ ਵਾਲੇ ਡੁੱਬ ਜਾਂਦੇ ਆ ਜੀ।
ਸਾਰਾ ਪਾਣੀ ਪੰਜਾਬ 'ਚ ਨੂੰ ਉਤਰ ਜਾਂਦਾ ਜੀ।
ਸਾਰਾ ਪਾਣੀ ਥੱਲੇ ਨੂੰ ਉਤਰ ਜਾਂਦਾ ਜੀ ਪੰਜਾਬ ਨੂੰ ਸਾਡਾ। ਸਾਡੇ ਤਾਂ ਉਰੇ ਪਾਣੀ ਰਹਿੰਦਾ ਹੀ ਨਹੀਂ।
ਹਾਂਜੀ। ਇੱਧਰ ਨਦੀਆਂ ਨੁਦੀਆਂ ਦਾ ਪਾਣੀ ਸਾਰਾ ਥੱਲੇ ਨੂੰ ਡਿੱਗ ਜਾਂਦਾ
ਆ ਤੂੰ ਤੱਕ
ਨਦੀਆਂ ਨੁਦੀਆਂ ਦਾ।
ਤੇ ਮੈਂ ਵੀ ਚੋਰੀ ਦੇ ਦੋ, ਮੈਂ ਵੀ ਬੈਠਣਾ।
ਉਰੇ ਬੈਠੋ। ਤੇ ਚਲੋ ਜੀ, ਤੇ ਮੈਂ ਵੀ ਮੰਮੀ ਨਾਲ ਤੜਾ ਦੇਵਾਂ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਆ ਲਓ ਜੀ, ਤੇ ਅਸੀਂ ਪੱਤੇ ਤਾਂ ਤੋੜ ਲਏ ਜੀ ਹੁਣ ਇਹਦੇ। ਤੇ ਤੁਸੀਂ ਐ ਨਾ ਕਿਹੋ ਵੀ ਇੰਨੇ ਕੱਖ ਕਬਾੜ ਜੇ ਚਾਹੇ ਬੂਟਾ ਜੀ, ਇਹ ਕੱਖ ਕੱਖਾਂ 'ਚ ਹੀ ਹੁੰਦਾ ਜੀ। ਮੰਮੀ ਨੂੰ ਪੁੱਛੋ ਅੱਗੇ, ਮੰਮੀ ਦੱਸੂਗੇ।
ਹਾਂਜੀ, ਹਾਂਜੀ, ਬਰਸਾਤ ਨੂੰ ਕੱਖ ਹੁੰਦਾ ਨਾ ਇੱਧਰ ਸਾਰੇ ਬਹੁਤ ਆੜ ਕਬਾੜ ਜੰਮ, ਫਿਰ ਵਿੱਚ ਹੀ ਇਹ ਬੂਟੇ ਜੰਮਦੇ ਜੀ ਕਾਲੇ ਭੰਬੋਲੇ ਦੇ। ਇਹ ਤਾਂ ਅਸੀਂ ਥੋੜਾ ਜਿਹਾ ਕੱਖ ਸਾਫ਼ ਕਰਕੇ ਸਵਾਰ ਲਿਆ ਨਾ।
ਹਾਂਜੀ, ਪਰ ਥੋੜਾ ਥੋੜਾ ਕੱਖ ਹੈਗਾ ਹਜੇ ਵੀ। ਜੇ ਸਾਰਾ ਕੱਖ ਪੱਟ ਦਿੰਦੇ ਨਾ, ਫਿਰ ਸੁੱਕ ਜਾਂਦਾ ਇਹਦੀ ਜੜ੍ਹਾਂ ਤੋਂ, ਯਾਨੀ ਕਿ ਥੋੜਾ ਥੋੜਾ ਹਰਿਆਈ ਜਿਹੀ ਰਹਿਣੀ ਚਾਹੀਦੀ ਇਹਦੇ ਆਸੇ ਪਾਸੇ।
ਕੱਖਾਂ ਦੇ ਨਾਲ ਹੀ ਰਹਿੰਦਾ ਹੈ ਬੂਟਾ ਵੀ ਹਰਾ।
ਹਾਂਜੀ।
ਇਸ ਤਰ੍ਹਾਂ ਐ ਕਮੈਂਟ ਨਾ ਕਰਿਓ ਵੀ ਕਬਾੜ 'ਚ ਬੂਟਾ ਇਹ।
ਤੇ ਦੇਖੋ ਜੀ, ਐਵੇਂ ਦੇ ਹੁੰਦੇ ਜੀ ਇਹਦੇ ਪੱਤੇ। ਤੇ ਆਹ ਦੇਖੋ, ਇਹਦੇ ਉੱਪਰ ਲੱਗੇ ਜੀ ਦਾਣੇ, ਐਵੇਂ ਦਾਣੇ ਜਿਹੇ।
ਆਹ ਇਹਦੇ ਬੀਜ।
ਬੀਜ ਹੁੰਦੇ ਜੀ ਇਹਦੇ।
ਇਹ ਅੱਗੇ ਜੰਮ ਜਾਂਦੇ ਬੂਟੇ ਇਸ ਤਰ੍ਹਾਂ ਹੀ, ਫੇਰ ਅਗਲੀ ਬਰਸਾਤ ਤੱਕ ਫੇਰ ਤਿਆਰ ਹੋ ਜਾਣੇ ਬੂਟੇ। ਬਹੁਤ ਵਧੀਆ ਚੀਜ਼ ਆ ਇਹ, ਇਹਦੇ ਭੁਰਜੀ ਬਣਾ ਕੇ ਜੇ ਖਾ ਹੋਵੇ।
ਚਲੋ ਜੀ, ਤੁਹਾਨੂੰ ਮਿਲਦੇ ਆ ਜੀ ਫੇਰ। ਆ ਲਓ ਜੀ, ਅਸੀਂ ਧੋ ਸਵਾਰ ਕੇ ਕਾਲਾ ਭੰਬੋਲਾ ਕੱਟ ਲਿਆ ਜੀ, ਐਨ ਚੀਰ ਲਿਆ, ਜਿਵੇਂ ਸਾਗ ਚੀਰਦੇ ਜੀ, ਬਰੀਕ ਬਰੀਕ ਚੀਰ ਲਿਆ ਜੀ। ਤੇ ਆਹ ਦੇਖੋ ਜੀ, ਪਿਆਜ਼ ਵੀ ਕੱਟ ਲਏ ਤੇ ਆਲੂ ਕੱਟ ਲਏ। ਮੰਮੀ ਨੇ ਲਾਈ ਸੀਗੀ ਮੇਰੀ ਡਿਊਟੀ ਵੀ ਤੂੰ ਇਹਨੂੰ ਚੀਰ ਦੇ, ਆਲੂ ਪਿਆਜ਼ ਕੱਟ ਦੇ, ਤੇ ਮੰਮੀ ਕਹਿੰਦੀ ਮੈਂ ਲਾਉਂਗੀ ਤੜਕਾ ਜੀ। ਤੇ ਜਦੋਂ ਹੁਣ ਤੜਕਾ ਲਾਉਂਗੇ, ਤੁਹਾਨੂੰ ਫੇਰ ਮਿਲਦੇ ਆ ਜੀ ਦੁਬਾਰਾ। ਤੇ ਐਵੇਂ ਐਵੇਂ ਚੀਰਨਾ ਜੀ ਇਹਨੂੰ ਬਰੀਕ ਬਰੀਕ।
ਚਲੋ ਜੀ, ਤੁਹਾਨੂੰ ਮਿਲਦੇ ਆ ਜੀ ਫੇਰ ਦੁਬਾਰਾ। ਲਓ ਜੀ, ਸਾਡਾ ਤੇਲ ਹੋ ਗਿਆ ਜੀ ਗਰਮ, ਕੜਾਹੀ ਵਿੱਚ ਪਾਇਆ ਸੀਗਾ ਤੇ ਸਾਡਾ ਸਮਾਨ ਵੀ ਤਿਆਰ ਹੈ। ਭੁਰਜੀ ਮੈਂ ਕੱਟਤੀ ਸੀਗੀ, ਆਲੂ ਪਿਆਜ਼ ਵੀ ਕੱਟੇ ਹੋਏ ਆ ਜੀ। ਤੇ ਅਸੀਂ ਮਿਰਚ ਜੀ ਅੱਜ ਤੋੜ ਕੇ ਪਾਉਂਗੇ ਜੀ ਉਹ 'ਚ, ਕੱਟ ਕੇ ਯਾਨੀ ਕਿ। ਲਓ ਜੀ, ਹੁਣ ਇਹਨਾਂ ਨੂੰ ਮਿਰਚਾਂ ਨੂੰ ਵਿੱਚ ਗੇਰ ਕੇ ਭੁੰਨ ਲੈਣਾ ਜੀ।
ਭੁਰਜੀ 'ਚ ਜ਼ਿਆਦਾ ਕੁਰਕੜੀਆਂ ਲੱਗਦੀਆਂ ਇਹ ਮਿਰਚਾਂ ਲਾਲ।
ਮਿਰਚਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਣਾ, ਫਿਰ ਨਾਲ ਮਸਾਲਾ ਗੇਰਨਾ ਜੀ।
ਆਹ ਦੇਖੋ ਜੀ।
ਲਓ ਜੀ, ਪਿਆਜ਼ ਗੇਰਤੇ ਜੀ ਵਿੱਚ ਹੁਣ ਤੇ ਇਹਨਾਂ ਨੂੰ ਕਰਨਾ ਜੀ ਥੋੜ੍ਹਾ ਥੋੜ੍ਹਾ ਬਰਾਊਨ।
ਫਿਰ ਪਾਣੇ ਆਲੂ।
ਫਿਰ ਆਲੂ ਪਾਣੇ ਜੀ, ਫਿਰ ਆਲੂਆਂ ਨੂੰ ਸੇਕ ਲਵਾਉਣਾ ਜੀ ਥੋੜ੍ਹਾ ਜਿਹਾ।
ਬਸ
ਤੇ ਅੱਜ ਤੁਹਾਨੂੰ ਅਸੀਂ ਹਿਮਾਚਲ ਦੀ ਡਿਸ਼ ਦੱਸੂਗੇ ਨਵੀਂ ਬਣਾਉਣੀ।
ਹਾਂਜੀ।
ਹਿਮਾਚਲ 'ਚ ਕਾਹਦੀ ਭੁਰਜੀ।
ਇਹ ਅੱਜ ਕੱਲ੍ਹ ਬਣਦੀ ਹੈ ਜੀ ਇੱਧਰ ਬਰਸਾਤ 'ਚ ਭੁਰਜੀ। ਦੇਖਦੇ ਜਾਓ ਜੀ ਹੁਣ ਤੁਸੀਂ ਅੱਜ ਵੀ ਸਾਡੀ ਭੁਰਜੀ। ਉੱਦਣ ਪਨੀਰ ਦੀ ਭੁਰਜੀ ਬਣਾਈ ਸੀ, ਅੱਜ ਕਾਲੇ ਭੰਬੋਲੇ ਦੀ ਭੁਰਜੀ।
ਕੱਲ੍ਹ ਤੁਹਾਨੂੰ ਕੜ੍ਹੀ ਦੀ ਰੈਸਪੀ ਦਿਖਾਈ ਸੀਗੀ।
ਕੱਲ੍ਹ ਨੂੰ ਹੋਰ ਦਿਖਾਉਂਗੇ ਜੀ ਕੋਈ। ਰੋਜ਼ ਅਸੀਂ ਕਿਆ ਸਬਜ਼ੀ ਬਣਾਉਂਦੇ ਆ ਜੀ, ਕਿਆ ਖਾਂਦੇ ਆ, ਰੋਜ਼ ਤੁਹਾਨੂੰ ਦਿਖਾਉਂਦੇ ਰਹਿਣਾ। ਅੱਜ ਕਿਆ ਬਣਾਇਆ ਅਸੀਂ, ਅੱਜ ਕਿਆ ਬਣਾਇਆ, ਸਭ ਕੁਝ ਦਿਖਾਉਂਦੇ ਰਹਿਣਾ ਤੁਹਾਨੂੰ ਜੀ, ਰੋਜ਼ ਦੀ ਰੋਜ਼।
ਲਓ ਜੀ, ਸਾਡੇ ਪਿਆਜ਼ ਹੋ ਗਏ ਜੀ ਬਰਾਊਨ।
ਲਾ ਲਓ ਜੀ।
ਤੇ ਹੁਣ ਇਹ 'ਚ ਪਾਉਂਗੇ ਜੀ ਹਲਦੀ, ਨਮਕ, ਮਿਰਚਾਂ ਪਾ ਤੀਆਂ
ਮਸਾਲਾ, ਸਭ ਕੁਝ ਜੀ।
ਤੇ ਥੋੜ੍ਹੀ ਜਿਹੀ ਲਾਲ ਮਿਰਚ, ਪੀਸੀ ਹੋਈ ਮਿਰਚ ਵੀ ਪਾ ਲਈ ਜੀ। ਤੇ ਨਾਲ ਹੀ ਪਾ ਦੂੰਗੀ, ਪਾਤੇ ਆਲੂ।
ਹੁਣ ਆਲੂਆਂ ਨੂੰ ਕੱਲੇ ਹੀ ਸੇਕ ਲਵਾਉਣਾ?
ਬਸ 2 ਮਿੰਟ ਮਸਾਲਾ ਜਿਹਾ ਲੱਗ ਜਵੇ।
2 ਕੁ ਮਿੰਟ ਇਹਨਾਂ ਨੂੰ ਰਾੜਾ ਲਵਾਉਣਾ ਜੀ ਆਲੂਆਂ ਨੂੰ। ਤੇ ਉਸ ਤੋਂ ਬਾਅਦ ਜਿਹੜੀ ਆ ਭੁਰਜੀ ਕੱਟੀ ਹੈ
ਇਹ ਪਾਉਂਦੇ ਦਿਖਾ ਦਿੰਦੇ ਬਸ ਹੁਣ 2 ਮਿੰਟ ਬਸ। ਆ ਦੇਖੋ, ਪਾਉਣ ਲੱਗੇ ਨੇ ਨਾਲ ਹੀ। ਕਰਦੇ ਰਹੇ ਥੋੜਾ।
ਤੇ ਜੀ ਇਹ ਖਾਣੇ ਨੂੰ ਬਹੁਤ ਟੇਸਟੀ ਬਣਦੀ ਜੀ ਭੁਰਜੀ।
ਵੈਸੇ ਪੰਜਾਬ ਦੇ ਤਾਂ ਜਾਣਦੇ ਵੀ ਹੋਣੇ ਕਾਲਾ ਭੰਬੋਲਾ, ਜਿਹੜੀਆਂ ਮੇਰੀਆਂ ਭੈਣਾਂ ਪੰਜਾਬ ਦੀਆਂ ਤਾਂ ਸਭ ਜਾਣਦੀਆਂ ਹੋਣੀਆਂ ਕਾਲੇ ਭੰਬੋਲੇ ਨੂੰ, ਠੀਕ ਹੈ, ਪੰਜਾਬ 'ਚ ਵੀ ਹੁੰਦਾ ਇਹ।
ਸਾਡੀ ਸਿਮੂ ਨੂੰ ਹੋਇਆ ਜ਼ੁਕਾਮ, ਲੱਗਿਆ ਹੈ ਛਿੱਕਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬੱਚਾ ਛਿੱਕਾ ਲੱਗ, ਬਿਮਾਰ ਹੋ ਗਿਆ।
ਉੱਥੇ ਖੜ ਕੇ ਦੱਸੋ ਪਿੱਛੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬੱਚਾ ਕਿਉਂ ਜਲਦੀ ਆ ਗਿਆ।
ਨੋਜੀ ਆ ਗਿਆ?
ਹਾਂ।
ਛਿੱਕਾ ਲੱਗ ਗਿਆ?
ਹਾਂ, ਬੜਾ ਜਲਦੀ ਆ ਗਿਆ, ਛਿੱਕਾ ਆ ਗਿਆ। ਐ ਕਰਦਾ।
ਅੱਛਾ। ਲਓ ਜੀ, ਤੇ ਆਲੂਆਂ ਨੂੰ 2 ਮਿੰਟ ਰਾੜਾ ਲਵਾ ਕੇ ਜੀ, ਤੇ ਹੁਣ ਪਾ ਤੀ ਜੀ ਇਹ 'ਚ ਭੁਰਜੀ ਜਿਹੜੀ ਕੱਟੀ ਸੀਗੀ ਅਸੀਂ ਕਾਲਾ ਭੰਬੋਲਾ। ਐਵੇਂ ਬਣਦੀ ਹੈ ਜੀ ਇਹਦੀ ਭੁਰਜੀ, ਤੇ ਬਣਨ ਤੋਂ ਬਾਅਦ ਕਿਵੇਂ ਦੀ ਤਿਆਰ ਹੋਊਗੀ, ਤੁਹਾਨੂੰ ਦਿਖਾਉਂਗੇ ਅਸੀਂ ਉਹ ਵੀ।
ਆਹ ਦੇਖੋ ਜੀ, ਇਸ ਤਰ੍ਹਾਂ ਬਸ ਰਾੜਾ ਲੱਗ ਜਾਣਾ ਇਹਨੂੰ ਜੀ। ਬਸ ਇਸ ਤਰ੍ਹਾਂ ਲਾਈ ਜਾਓ, ਇਹਦਾ ਪਤਾ ਵੀ ਨਹੀਂ ਲੱਗਣਾ ਵੀ ਪੱਤੇ ਗਏ ਕਿੱਥੇ।
ਤਾਂ ਭੁੱਖ ਲੱਗ ਗਈ।
ਹੁਣ ਤਾਂ ਤੂੰ ਰੋਟੀ ਖਾ ਕੇ ਹਟੀ, ਤੈਨੂੰ ਫੇਰ ਭੁੱਖ ਲੱਗ ਗਈ।
ਲੈ ਦੇ।
ਕਿਆ ਖਾਊਂਗਾ?
ਹਾਂ?
ਕਿਆ ਖਾਣਾ?
ਰੋਟੀ ਆ।
ਰੋਟੀ ਖਾਣੀ?
ਹਾਂ।
ਜਲਦੀ ਫਿਰ।
ਲਓ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ ਹੁਣ।
ਚਲੋ ਜੀ, ਜਦੋਂ ਜਦੋਂ ਇਹ ਬਣ ਕੇ ਤਿਆਰ ਹੋ ਜਾਊਗੀ ਤੇ ਤੁਹਾਨੂੰ ਫੇਰ ਦਿਖਾਵਾਂਗੇ ਜੀ, ਇਹ ਬਣ ਕੇ ਕਿਵੇਂ ਦੀ ਤਿਆਰ ਹੁੰਦੀ ਹੈ ਜੀ। ਲਓ ਜੀ, ਭੁਰਜੀ ਸਾਡੀ ਬਣ ਕੇ ਹੋ ਗਈ ਤਿਆਰ ਜੀ। ਦੇਖੋ ਜੀ, ਐਵੇਂ ਦੀ ਬਣਦੀ ਜੀ ਆ। ਜਿਵੇਂ ਮੇਥਿਆਂ ਦੀ ਭੁਰਜੀ ਬਣਦੀ ਨਾ, ਸੇਮ ਟੂ ਸੇਮ ਉੱਕਣਾ ਦੀ ਵੀ ਬਣਦੀ ਆ ਵੀ।
ਪਰ ਖਾਣੇ ਦਾ ਟੇਸਟ ਥੋੜ੍ਹਾ ਜਿਹਾ ਅਲੱਗ ਹੁੰਦਾ ਨਾ।
ਹਾਂ।
ਮੇਥਿਆਂ ਦਾ, ਇਹਨਾਂ ਦਾ।
ਹਾਂਜੀ।
ਤੇ ਆ ਲਓ ਜੀ, ਅਸੀਂ ਆਟਾ ਵੀ ਗੁੰਨ ਲਿਆ ਜੀ।
ਲੱਗੇ ਜੀ ਰੋਟੀ ਬਣਾਉਣ।
ਤੇ ਲੱਗੇ ਹੁਣ ਗਰਮ ਗਰਮ ਪ੍ਰਸ਼ਾਦਾ ਬਣਾਉਣ ਜੀ। ਤੇ ਭੁਰਜੀ ਤਾਂ ਸਾਡੀ ਬਣ ਗਈ ਜੀ।
ਭੁਰਜੀ ਅਸੀਂ ਹੁਣ ਉਤਾਰ ਕੇ ਰੱਖ ਦੇਣੀ।
ਤੇ ਨਾਲ ਦੀ ਨਾਲ ਬਣਾਉਂਗੇ ਗਰਮ ਗਰਮ ਪ੍ਰਸ਼ਾਦਾ। ਲਓ ਜੀ, ਮੰਮੀ ਲੱਗੀ ਹੈ ਜੀ ਗਰਮ ਗਰਮ ਪ੍ਰਸ਼ਾਦਾ ਬਣਾਉਣ ਤੇ ਉਧਰ ਡਿੰਪਲ ਖਾ ਕੇ ਦੱਸੂਗੀ ਵੀ ਭੁਰਜੀ ਕਿਵੇਂ ਦੀ ਬਣੀ ਹੈ ਜੀ। ਸਿੰਮੂ, ਕਿਵੇਂ ਦੀ ਬਣੀ ਭੁਰਜੀ?
ਟੇਸਟੀ ਬਣੀ ਆ।
ਟੇਸਟੀ ਬਣੀ ਹੈ। ਲਓ ਜੀ, ਹੁਣ ਡਿੰਪਲ ਨੂੰ ਪੁੱਛਦੇ ਆ ਜੀ।
ਵਧੀਆ ਬਣੀ ਹੈ।
ਉੱਪਰ ਮੂੰਹ ਕਰਕੇ ਬੋਲ, ਵਧੀਆ ਬਣੀ ਵੀ ਭੁਰਜੀ, ਮੰਮੀ ਨੇ ਵਧੀਆ ਬਣਾਈ।
ਇੱਕ ਨੰਬਰ ਬਣੀ ਹੈ ਜੀ।
ਲਓ ਜੀ, ਭੁਰਜੀ ਬਣ
ਆ ਜਾਓ ਜੀ, ਤੁਸੀਂ ਵੀ ਖਾਣੀ ਜੀ ਗਰਮ ਗਰਮ ਰੋਟੀ ਤੇ
ਐਵੇਂ ਦੀ ਬਣੀ ਜੀ ਭੁਰਜੀ ਬਣਨ ਤੋਂ ਬਾਅਦ ਜੀ। ਤੇ ਕਹਿੰਦੇ ਜੀ ਭੁਰਜੀ ਬਹੁਤ ਟੇਸਟੀ ਬਣੀ ਹੈ ਜੀ। ਤੇ ਮੰਮੀ ਨਾਲ ਦੀ ਨਾਲ ਗਰਮ ਗਰਮ ਪ੍ਰਸ਼ਾਦਾ ਬਣਾਉਣ ਲੱਗੇ ਆ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ। ਲਓ ਜੀ, ਤੇ ਅੱਜ ਲੱਗੇ ਜੀ ਅਸੀਂ ਸਿੰਮੂ ਦੀ ਫਰਮਾਇਸ਼ ਤੇ ਮੈਗੀ ਬਣਾਉਣ ਜੀ। ਤੇ ਤੇਲ ਗਰਮ ਕਰ ਲਿਆ ਤੇ ਇਹਦੇ 'ਚ ਪਾ ਲਏ ਪਿਆਜ਼। ਤੇ ਅਸੀਂ ਬਣਾਉਂਗੇ ਜੀ ਸਿੰਪਲ ਮੈਗੀ, ਕਿਉਂਕਿ ਸਿੰਮੂ ਖਾਂਦੀ ਨਹੀਂ ਹੈਗੀ ਸਬਜ਼ੀਆਂ ਸੁਬਜ਼ੀਆਂ ਪਾ ਕੇ ਵਿੱਚ। ਤੇ ਅਸੀਂ ਉਹਦੇ ਵਾਸਤੇ ਖਾਤਰ ਸਿੰਪਲ ਮੈਗੀ ਬਣਾਉਂਗੇ ਜੀ। ਤੇ ਘੀ ਪਾ ਲਿਆ, ਘੀ ਵਿੱਚ ਪਾ ਲਏ ਜੀ ਪਿਆਜ਼। ਤੇ ਪਿਆਜ਼ਾਂ ਨੂੰ ਕਰੂੰਗੇ ਜੀ ਥੋੜ੍ਹਾ ਜਿਹਾ ਬਰਾਊਨ। ਲਓ ਜੀ, ਸਾਡੇ ਪਿਆਜ਼ ਹੋ ਗਏ ਜੀ ਬਰਾਊਨ ਤੇ ਇਹਦੇ 'ਚ ਪਾਉਂਗੀ ਜੀ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਹਲਦੀ ਤੇ ਬਿਲਕੁਲ ਮਾਮੂਲੀ ਜਿਹੀ ਮਿਰਚ। ਸਿੰਮੂ ਕਰਕੇ ਜੀ ਅਸੀਂ ਮਿਰਚ ਘੱਟ ਪਾ ਲਈ ਸੀ ਕਿ ਸਿੰਮੂ ਮਿਰਚ ਨਹੀਂ ਖਾਂਦੀ ਹੈਗੀ, ਫਿਰ ਉਹਨੇ ਕਹਿਣਾ ਮਿਰਚ ਪਾ ਤੀ ਮੰਮਾ। ਤੇ ਜੀ ਹੁਣ ਇਹ 'ਚ ਗੇਰੂੰਗੇ ਜੀ ਮੈਗੀ।
ਲਓ ਜੀ, ਤੇ ਸਾਡੀ ਮੈਗੀ ਨੂੰ ਲਾਤਾ ਜੀ ਅਸੀਂ ਤੜਕਾ। ਤੇ ਹੁਣ ਇਹਦੇ 'ਚ ਅਸੀਂ ਮੈਗੀ ਮਸਾਲੇ ਕੱਢੇ ਸੀਗੇ ਜੀ। ਤੇ ਆਹ ਦੇਖੋ ਜੀ, ਇਹਦੇ 'ਚ ਪਾ ਰਹੇ ਮੈਗੀ ਮਸਾਲਾ। ਤੇ ਪਾਣੀ ਥੋੜ੍ਹਾ ਜਿਹਾ ਘੱਟ ਲੱਗਦਾ ਜੀ, ਥੋੜ੍ਹਾ ਜਿਹਾ ਪਾਣੀ ਪਾ ਲਈਏ ਜੀ। ਤੇ ਲਓ ਜੀ, ਤੇ ਐਵੇਂ ਬਣਾਈ ਜੀ ਅਸੀਂ ਮੈਗੀ ਸਿੰਮੂ ਖਾਤਰ ਸਿੰਪਲ। ਤੇ ਡਿੰਪਲ ਕਹਿੰਦੀ ਇੱਕ ਪੈਕਟ ਮੇਰੇ ਵਾਸਤੇ ਵੀ ਬਣਾ ਦਿਓ, ਤੇ ਡਿੰਪਲ ਖਾਤਰ ਵੀ ਬਣਾਇਆ ਜੀ। ਤੇ ਚਲੋ ਜੀ, ਤੁਹਾਨੂੰ ਮਿਲਦੇ ਆ ਜੀ 2-3 ਮਿੰਟ ਬਾਅਦ, ਜਦੋਂ ਮੈਗੀ ਬਣ ਕੇ ਤਿਆਰ ਹੋ ਜੂਗੀ ਤੇ ਤੁਹਾਨੂੰ ਦਿਖਾਉਂਗੀ ਜੀ ਮੈਗੀ ਕਿਵੇਂ ਦੀ ਬਣੀ ਜੀ। ਤੇ ਹੁਣ ਅਸੀਂ ਇਹਨੂੰ ਢੱਕ ਦਈਏ ਜੀ। ਲਓ ਜੀ, ਤੇ ਸਾਡੀ ਮੈਗੀ ਹੋ ਗਈ ਜੀ ਅੱਧ ਰਿੱਝੀ ਜੀ। ਤੇ ਹੁਣ ਅਸੀਂ ਪਾਉਂਗੇ ਜੀ ਇਹਦੇ 'ਚ, ਵਿੱਚ ਐਡ ਕਰੂੰਗੇ ਜੀ ਥੋੜ੍ਹਾ ਜਿਹਾ ਦੇਸੀ ਘੀ। ਦੇਸੀ ਘੀ ਨਾਲ ਜੀ ਮੈਗੀ ਦਾ ਟੇਸਟ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ ਜੀ ਤੇ ਵਧੀਆ ਵੀ ਬਹੁਤ ਲੱਗਦੀ ਜੀ ਮੈਗੀ ਖਾਣ ਨੂੰ ਵੀ।
ਤੇ ਲਓ ਜੀ, ਥੋੜ੍ਹਾ ਜਿਹਾ ਸੇਕ ਹੋਰ ਲਵਾਉਂਗੇ ਜੀ ਤੇ ਸਾਡੀ ਮੈਗੀ ਬਣ ਕੇ ਤਿਆਰ ਹੈ ਜੀ। ਤੇ ਫਿਰ ਦਊਂਗੇ ਜੀ ਸਿੰਮੂ ਨੂੰ ਖਾਣ ਵਾਸਤੇ। ਲਓ ਜੀ, ਤੇ ਸਾਡੀ ਗਰਮਾ ਗਰਮ ਮੈਗੀ ਬਣ ਕੇ ਹੋ ਗਈ ਜੀ ਤਿਆਰ। ਤੇ ਨਾਲ ਅਸੀਂ ਰੱਖਤਾ ਜੀ ਸੌਸ ਥੋੜ੍ਹਾ ਜਿਹਾ। ਸਿੰਮੂ ਕਹਿੰਦੀ ਮੈਂ ਖਾਣਾ ਜੀ ਸੌਸ। ਤੇ ਦੇਖੋ ਜੀ, ਮੈਗੀ ਬਣਨ ਤੋਂ ਬਾਅਦ ਕਿਵੇਂ ਦੀ ਤਿਆਰ ਹੋਈ ਜੀ।
ਮੈਨੂੰ ਵੀ ਦਿਖਾ ਦੇ ਬੰਦਾ।
ਟੇਸਟੀ ਤੇ ਯੰਮੀ ਮੈਗੀ ਹੈ ਜੀ। ਸਿੰਮੂ ਨੂੰ ਇੱਕਣਾ ਦੀ ਮੈਗੀ ਪਸੰਦ ਹੈ, ਸਿੰਪਲ। ਤੇ ਅਸੀਂ ਸਿੰਮੂ ਵਾਸਤੇ ਐਵੇਂ ਹੀ ਮੈਗੀ ਬਣਾਉਂਦੇ ਜੀ।
ਮੰਮਾ।
ਤੇ ਸਿੰਮੂ ਕਿਆ ਖਾਊਗਾ ਸਾਡਾ?
ਟੇਸਟੀ ਪਿਆ।
ਚੌਕੜੀ ਮਾਰ ਕੇ ਬੈਠੀ ਦਾ ਹੁੰਦਾ ਸਵਾਰ ਕੇ।
ਹੋਰ ਕੀੜੀ ਆ ਜਾਣਾ।
ਨਹੀਂ ਹੈਗੀ ਕੀੜੀ। ਮੈਗੀ ਖਾਊਂਗਾ ਨਾ?
ਹਾਂ।
Tasty tasty?
ਹਾਂ।
ਯੰਮੀ?
ਹਾਂ।
ਠੀਕ ਹੈ।
ਮੇਰਾ ਹੱਥ ਦੁਖਦਾ, ਬੱਜਾ ਮੈਂ ਵੱਜਦੀ।
ਅੱਛਾ, ਹੱਥ ਤਾਂ ਤੇਰਾ ਤਾਂ ਦੁਖਦਾ ਵੀ ਮੰਮਾ ਮੈਨੂੰ ਮੈਗੀ ਖਿਲਾਊਂਗੀ, ਹਨਾ? ਚਲਾਕੋ, ਜਾਣ ਕੇ ਝੂਠ ਬੋਲਦੀ ਆ। ਕਹਿੰਦੀ ਵੀ ਮੰਮਾ ਮੈਨੂੰ ਮੈਗੀ ਖਿਲਾਊਂਗੀ, ਤਾਂ ਲੱਗੀ ਆ ਬੋਲਣ ਮੇਰਾ ਹੱਥ ਦੁਖਦਾ ਹੈ ਜੀ। ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਡਾ ਬਲੌਗ ਦੇਖਣ ਲਈ ਜੀ। ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਬਲੌਗ 'ਚ।